ਬਠਿੰਡਾ ਦੇ ਵਿੱਚ ਇੱਕ ਚਾਈਨਾ ਡੋਰ ਦੀ ਬਰਾਮਦਗੀ ਪੁਲਿਸ ਦੇ ਵੱਲੋਂ ਕੀਤੀ ਗਈ ਹੈ, ਜਿਸ ਦੇ ਵਿੱਚ ਕਿ ਕੋਰੀਅਰ ਦੀ ਆੜ ਦੇ ਵਿੱਚ ਇਹ ਮੌਤ ਦੀ ਡੋਰ ਸਪਲਾਈ ਕੀਤੀ ਜਾ ਰਹੀ ਸੀ ਅਤੇ ਫਿਲਹਾਲ ਇਸ ਦੇ ਵਿੱਚ ਪੁਲਿਸ ਦੇ ਵੱਲੋਂ ਚੌਂਹਠ ਦੇ ਕਰੀਬ ਜਿਹੜੇ ਅਹ, ਚਾਈਨਾ ਡੋਰ ਦੇ ਗੱਟੂ ਨੇ, ਉਹਨਾਂ ਨੂੰ ਅ, ਬਰਾਮਦ ਕੀਤਾ ਗਿਆ ਹੈ, ਜੋ ਕਿ ਕਿਤੇ ਸਪਲਾਈ ਕੀਤੇ ਜਾਣੇ ਸੀ ਤੇ ਇੱਕ ਵਿਅਕਤੀ ਨੂੰ ਪੁਲਿਸ ਦੇ ਵੱਲੋਂ ਹਿਰਾਸਤ ਵਿੱਚ ਵੀ ਲੈ ਲਿਆ ਗਿਆ ਇਸ ਪੂਰੇ ਮਾਮਲੇ ਦੇ ਵਿੱਚ ਤੇ ਮੁਕੱਦਮਾ ਦਰਜ ਕਰਕੇ ਥਾਣਾ ਕੋਤਵਾਲੀ ਵਿਖੇ ਹੁਣ ਸਾਰੀ ਕਾਰਵਾਈ ਜਿਹੜੀ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਦੇ ਉੱਚ ਅਧਿਕਾਰੀਆਂ ਦਾ ਕੀ ਕਹਿਣਾ ਹੈ ਤੇ ਮੌਕੇ ਤੇ ਸਥਾਨਕ ਲੋਕਾਂ ਦਾ ਕੀ ਕਹਿਣਾ, ਆਓ ਆਪਾਂ ਸੁਣਦੇ ਹਾਂ ਇਸ ਵਿਸ਼ੇਸ਼ ਰਿਪੋਰਟ ਦੇ ਵਿੱਚ।
ਕੀ ਨਾਮ ਹੈ ਤੁਹਾਡਾ ਜੀ?
ਮੈਂ ਮਨਦੀਪ ਕੌਰ ਸਿੱਧੂ।
ਮੈਮ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਇੱਥੇ ਚਾਈਨਾ ਡੋਰ ਦਾ ਕੁਝ ਪ- ਪਕੜੀ ਗਈ ਹੈ ਜਿਹੜੀ?
ਦੇਖੋ ਜੀ, ਇਹ ਇੱਥੋਂ ਡਿਲੀਵਰੀ ਕਰਦੇ ਨੇ ਜਿਵੇਂ ਸਰਸਾ, ਕਾਲਿਆਂ ਵਾਲੀ ਤੇ ਹੋਰ ਹੋਰ ਸ਼ਹਿਰਾਂ ਵਿੱਚ, ਪਰ ਇਹਨਾਂ ਨੂੰ ਵੀ ਚੈਕਿੰਗ ਤੇ ਪ੍ਰਸ਼ਾਸਨ ਨੂੰ ਵੀ ਚੈੱਕ ਕਰਨਾ ਚਾਹੀਦਾ ਗਾ। ਸਮੇਂ ਸਿਰ ਇਹਨਾਂ ਤੇ ਰੇਡ ਵੱਜਣੀ ਚਾਹੀਦੀ ਆ, ਕਿਉਂਕਿ ਇਹ ਡਿਲੀਵਰੀ ਦੇ ਮੁੱਖ ਰੱਖ ਕੇ ਉਹਦੇ ਵਿੱਚ ਹੋਰ ਗਲਤ ਮਾਲ ਭਰ ਕੇ ਜਦੋਂ ਵਿਕ ਰਿਹਾ ਗਾ, ਇਹਦੇ ਵਿੱਚ ਕੁਝ ਵੀ ਹੋ ਸਕਦਾ। ਕੱਲ੍ਹ ਨੂੰ ਇਹਦੇ ਵਿੱਚ ਅਸਲਾ ਵੀ ਜਾ ਸਕਦਾ ਗਾ। ਤੁਸੀਂ ਇਹ ਦੇਖੋ ਵੀ ਇਹ ਸਾਰੀਆਂ ਚੀਜ਼ਾਂ ਦੀ ਚੈਕਿੰਗ ਹੋਣੀ ਚਾਹੀਦੀ ਹੈ ਸਮੇਂ-ਸਮੇਂ ਸਿਰ। ਇੱਥੇ ਜਿੰਨਾ ਵੀ ਜਿੰਨੇ ਵੀ ਸ਼ਹਿਰਾਂ 'ਚੋਂ ਡਿਲੀਵਰੀਆਂ ਹੁੰਦੀਆਂ ਨੇ, ਸਾਰੇ ਥਾਵਾਂ ਤੇ ਪੁਲਿਸ ਨੂੰ ਅਣ ਅਣ ਸਮੇਂ ਵਿੱਚ ਆ ਕੇ ਰੇਡ ਮਾਰਨੀ ਚਾਹੀਦੀ ਹੈ, ਤਾਂ ਕਿ ਦੇਖਿਆ ਚੈੱਕ ਕੀਤਾ ਜਾਵੇ, ਦੇਖਿਆ ਜਾਵੇ ਵੀ ਇੱਥੇ ਇਹਨਾਂ ਵਿੱਚ ਕੀ ਕੀ ਕੁਛ ਡਿਲੀਵਰ ਹੋ ਰਿਹਾ ਗਾ।
ਮੈਮ, ਹੁਣ ਡਿਲੀਵਰੀ ਬੋਏ ਤੋਂ ਜਿਹੜੀ ਪਕੜੀ ਗਈ ਹੈ ਚਾਈਨਾ ਡੋਰ, ਤੁਸੀਂ ਇੱਥੇ ਪਹੁੰਚੇ ਹੋ, ਆਪਾਂ ਨੂੰ ਕੀ ਪਤਾ ਲੱਗਿਆ ਜੀ ਕਿ ਡਿਲੀਵਰੀ ਇੱਥੇ ਜਿਹੜੀ ਚਾਈਨਾ ਡੋਰ ਡਿਲੀਵਰ ਹੋ ਰਹੀ ਹੈ?
ਹਾਂਜੀ, ਇਹ ਜਿਨ੍ਹਾਂ ਨੂੰ ਸੂਚਨਾ ਮਿਲੀ ਆ ਜੀ, ਉਹਨਾਂ ਨੇ ਖੁਦ ਨੂੰ ਦੇਖ ਕੇ ਮੌਕੇ ਤੇ ਲਿਆ ਕੇ ਫੜਾਈ ਆ ਤੇ ਕਾਫੀ ਮਾਤਰਾ ਦੇ ਵਿੱਚ ਚਾਈਨਾ ਡੋਰ ਨਿਕਲੀ ਆ। ਤੇ ਤੁਸੀਂ ਇਹ ਦੇਖੋ ਵੀ ਕਿੰਨੀਆਂ ਜਾਨਾਂ ਨੇ ਕੀਮਤੀ ਜਿਹੜੀਆਂ ਇਹ ਚਾਈਨਾ ਡੋਰ ਲੈ ਚੁੱਕੀ ਆ, ਤੇ ਪਰ ਵੇਚਣ ਵਾਲੇ ਫੇਰ ਵੀ ਇਸ ਚੀਜ਼ ਤੋਂ ਪਰਹੇਜ਼ ਨਹੀਂ ਕਰਦੇ ਆ।
ਮੈਮ, ਵੇਚਣ ਵਾਲੇ ਦੀ ਗੱਲ ਠੀਕ ਹੈ ਜੀ, ਲੇਕਿਨ ਹਰ ਵਾਰ ਬਸੰਤ ਦੇ ਟਾਈਮ ਤੇ ਪ੍ਰਸ਼ਾਸਨ ਵੱਲੋਂ ਵੀ ਬੜੀ ਸਖਤਾਈ ਕੀਤੀ ਜਾਂਦੀ ਹੈ, ਪਰ ਪੇਰੈਂਟਸ ਵੀ ਜਿਹੜੇ ਆਪਣੇ ਬੱਚਿਆਂ ਨੂੰ ਉਹਨਾਂ ਦੇ ਤੁਸੀਂ ਉਹ ਬਿਲਕੁਲ ਨਹੀਂ ਰੋਕਦੇ ਆਪਣੇ ਬੱਚਿਆਂ ਨੂੰ।
ਬੱਚਿਆਂ ਨੂੰ ਉਹੀ ਗੱਲ ਹੈ ਜੀ, ਜੇ ਪੇਰ ਮਤਲਬ ਕਿ ਕਾਨੂੰਨ ਹੀ ਇਦਾਂ ਦਾ ਬਣਾ ਦੇਣ ਵੀ ਜਿਹਦਾ ਬੱਚਾ ਚਾਈਨਾ ਡੋਰ ਨਾਲ ਪਤੰਗ ਉਡਾਉਂਦਾ ਫੜਿਆ ਗਿਆ ਜਾਂ ਚਾਈਨਾ ਡੋਰ ਮਿਲ ਗਈ, ਓਡੀ ਹੀ ਸਜ਼ਾ ਉਹਨਾਂ ਦੇ ਪੇਰੈਂਟਸ ਤੇ ਬੱਚੇ ਨੂੰ ਆ। ਉਹ ਵੀ ਉਹਦੇ ਓਨੇ ਹੀ ਸਜ਼ਾ ਦੇ ਅਧਿਕਾਰੀ ਨੇ ਜਿੰਨੇ ਵੇਚਣ ਵਾਲੇ ਨੇ।
ਮੈਮ, ਹੁਣ ਆਪਣੇ ਪੁਲਿਸ ਆ ਗਈ ਹੈ ਮੌਕੇ ਤੇ? ਪੁਲਿਸ ਮੌਕੇ ਤੇ ਪਹੁੰਚੀ?
ਹਾਂਜੀ, ਪੁਲਿਸ ਆਈ ਹੈ ਜੀ, ਕਾਰਵਾਈ ਕਰ ਰਹੇ ਨੇ, ਦੇਖੋ ਅੱਗੇ ਕੀ ਕਰਦੇ ਨੇ। ਪਰ ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਦੇ ਆ ਵੀ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ।
ਅੱਜ ਸਾਡੇ ਪੀਸੀਆਰ ਦੇ ਮੁਲਾਜ਼ਮਾਂ ਨੇ ਬੜੀ ਮੁਸਤੈਦੀ ਦਿਖਾਉਂਦੇ ਹੋਏ ਤੇ ਇੱਕ ਟਾਟਾ ਬਲੇਰੋ ਪਿਕਅਪ ਫੜੀ ਹੈ, ਜਿਹਦੇ ਚੋਂ ਕਰੀਬ ਚੌਂਹਠ ਗੱਟੂ ਜਿਹੜੇ ਚਾਈਨਾ ਡੋਰ ਦੇ ਬਰਾਮਦ ਹੋਏ ਆ।
ਇਹ ਇੰਨੇ ਐਡਵਾਂਸ ਦੇ ਵਿੱਚ ਕਿਵੇਂ ਆਉਣੇ ਸ਼ੁਰੂ ਹੋ ਗਏ? ਕਿਉਂਕਿ ਅਹ, ਜਿਹੜਾ ਫਰਵਰੀ ਮਹੀਨੇ ਚ ਹੁੰਦੀ ਹੈ ਜਾ ਕੇ।
ਦੇਖੋ, ਜਿਹੜੇ ਇਹ ਗਲਤ ਕੰਮ ਕਰਨ ਵਾਲੇ ਲੋਕ ਆ, ਉਹਨਾਂ ਨੂੰ ਵੀ ਪਤਾ ਹੈ ਵੀ ਬਸੰਤ ਦੇ ਨੇੜੇ ਜਾ ਕੇ ਸਖਤੀ ਹੋ ਜਾਂਦੀ ਹੈ। ਇਹ ਪਹਿਲਾਂ ਲੋਕ ਜਿਹੜੀ ਜਮਾਖੋਰੀ ਕਰ ਰਹੇ ਆ ਵੀ ਬ- ਰੱਖ ਲਈ ਕਿ- ਕਿਸੇ ਨੂੰ ਸ਼ੱਕ ਨਾ ਹੋਵੇ।
ਇਹਨਾਂ ਤੋਂ ਕੋਈ ਪਤਾ ਲੱਗਿਆ ਵੀ ਇਹ ਪਹਿਲਾਂ ਵੀ ਲੈ ਕੇ ਆ ਰਹੇ ਨੇ ਜਾਂ ਇਹਨਾਂ ਨੇ ਕਿਹਨੂੰ ਕਿਹਨੂੰ ਦਿੱਤੇ ਨੇ?
ਹਾਂਜੀ, ਇਹ ਮੁੱਢਲੀ ਪੁੱਛਗਿੱਛ ਜਾਰੀ ਹੈ। ਇੱਕ ਬੰਦਾ ਅਜੇ ਅਸੀਂ ਅਰੈਸਟ ਕੀਤਾ, ਇਹਦੇ ਵਿੱਚ F I R relevant sections ਦਿੱਤੀ ਜਾ ਰਹੀ ਹੈ ਤੇ ਉਹਦੇ ਤੋਂ ਅੱਗੇ ਪੁੱਛਗਿੱਛ ਕਰਕੇ ਵੀ ਕਿੱਥੋਂ ਆਈ ਸੀ, ਕਿੱਥੇ ਅੱਗੇ ਜਾ ਰਹੀ ਸੀ, ਉਹ ਸਾਰਾ ਪਤਾ ਕੀਤਾ ਜਾਊਗਾ।
ਕਿੰਨੇ ਜਾਣੇ ਕਿੰਨੇ ਸੀਗੇ ਜੀ?
ਹਜੇ ਤੱਕ ਇੱਕ ਬੰਦਾ ਅਰੈਸਟ ਹੋਇਆ।
ਕੀ ਹੈ, ਪ- ਮੌਕੇ ਤੋਂ ਭੱਜਿਆ ਕੋਈ?
ਹਾਂਜੀ। ਨਹੀਂ, ਕੋਈ ਨਹੀਂ ਅਜੇ ਪਕੜਿਆ।
ਜਿਸ ਤਰ੍ਹਾਂ ਗੱਲ ਕਰੀ ਜੀ, ਕੋਰੀਅਰ ਦੇ ਵਿੱਚ ਭੇਜ ਰਹੇ ਸੀਗੇ, ਲੱਗਦਾ ਨਹੀਂ ਕੋਰੀਅਰ ਦੇ ਸਰਵਿਸ ਦੀ ਵੀ ਚੈਕਿੰਗ ਹੋਣੀ ਚਾਹੀਦੀ ਹੈ?
ਬਿਲਕੁਲ ਜੀ, ਤੁਹਾਨੂੰ ਮੈਂ ਜਿਵੇਂ ਪਹਿਲਾਂ ਵੀ ਦੱਸਿਆ ਸੀਗਾ ਵੀ ਜੋ ਸਾਡੇ ਅਧਿਕਾਰ ਖੇਤਰ 'ਚ ਹੈਗਾ, ਲੋਕਾਂ ਦੀ ਪ੍ਰਾਈਵੇਸੀ ਨੂੰ ਅਹ, ਮੁੱਖ ਰੱਖਦੇ ਹੋਏ ਜਿੰਨਾ ਅਸੀਂ ਕਰ ਸਕਦੇ ਹਾਂ ਓਨਾ ਕਰਾਂਗੇ ਤੇ ਕਰ ਰਹੇ ਹਾਂ।